ਤੇ ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ। ਗਰੁੱਪ ਬੀ ਦੇ ਆਖਰੀ ਲੀਗ ਮੈਚ 'ਚ ਭਾਰਤ ਦੀ ਜਿੱਤ ਹੋਈ ਹੈ। ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਹਰਾ ਦਿੱਤਾ ਹੈ। 3-2 ਦੇ ਫਰਕ ਦੇ ਨਾਲ ਹਰਾਇਆ ਗਿਆ ਹੈ। ਸੋ ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਨੂੰ ਇੱਕ ਹੋਰ ਕਾਮਯਾਬੀ, ਹਾਕੀ ਦੀ ਟੀਮ, ਹਾਕੀ ਦੇ ਮੈਚ ਵਿੱਚ ਭਾਰਤ ਦੀ ਜਿੱਤ ਹੋਈ ਹੈ। ਗਰੁੱਪ ਬੀ ਦੇ ਆਖਰੀ ਲੀਗ ਮੈਚ ਦੇ ਵਿੱਚ ਭਾਰਤ ਨੂੰ ਜਿੱਤ ਹਾਸਲ ਹੋਈ ਹੈ। ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ 3-2 ਦੇ ਨਾਲ ਹਰਾ ਦਿੱਤਾ ਹੈ। ਸੋ ਅੱਜ ਸੱਤਵਾਂ ਦਿਨ ਪੈਰਿਸ ਓਲੰਪਿਕਸ ਦਾ ਤੇ ਭਾਰਤ ਦੀ ਝੋਲੀ ਇੱਕ ਹੋਰ ਕਾਮਯਾਬੀ। ਗਰੁੱਪ ਬੀ ਦੇ ਆਖਰੀ ਲੀਗ ਮੈਚ ਦੇ ਵਿੱਚ ਭਾਰਤ ਦੀ ਜਿੱਤ ਹੋਈ ਹੈ। ਭਾਰਤ ਨੇ ਆਸਟ੍ਰੇਲੀਆ ਨੂੰ 3-2 ਦੇ ਨਾਲ ਮਾਤ ਦਿੱਤੀ ਹੈ। ਸੋ ਵੱਡੀ ਕਾਮਯਾਬੀ ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਦੀ ਝੋਲੀ ਪਈ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ, ਆਸਟ੍ਰੇਲੀਆ ਨੂੰ ਹਰਾਇਆ ਹੈ। ਤੇ ਸਾਬਕਾ ਹਾਕੀ ਖਿਡਾਰੀ ਪ੍ਰਗਟ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪ੍ਰਗਟ ਸਰ, ਸਵਾਗਤ ਹੈ ਬਹੁਤ ਬਹੁਤ। ਤੇ ਸ਼ਾਨਦਾਰ ਕਾਮਯਾਬੀ ਭਾਰਤ ਦੀ ਝੋਲੀ, ਤੇ ਸ਼ਾਨਦਾਰ ਝੋਲੀ ਭਾਰਤ ਦੀ ਪਈ ਹੈ, ਕਾਮਯਾਬੀ ਭਾਰਤ ਦੀ ਝੋਲੀ ਪਈ ਹੈ। ਗਰੁੱਪ ਬੀ ਦੇ ਆਖਰੀ ਮੈਚ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ 3-2 ਦੇ ਨਾਲ ਹਰਾ ਦਿੱਤਾ ਹੈ। ਸੋ ਅੱਜ ਸੱਤਵਾਂ ਦਿਨ ਹੈ ਪੈਰਿਸ ਓਲੰਪਿਕਸ ਦਾ, ਭਾਰਤ ਨੂੰ ਕਾਮਯਾਬੀ ਮਿਲੀ ਹੈ। ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਮਾਤ ਦਿੱਤੀ। ਗਰੁੱਪ ਬੀ ਦੇ ਆਖਰੀ ਲੀਗ ਮੈਚ ਦੇ ਵਿੱਚ ਭਾਰਤ ਦੀ ਸ਼ਾਨਦਾਰ ਜਿੱਤ ਹੋਈ ਹੈ। ਆਸਟ੍ਰੇਲੀਆ ਨੂੰ 3-2 ਦੇ ਫਰਕ ਨਾਲ ਹਰਾਇਆ ਗਿਆ। ਸੋ 52 ਸਾਲ ਬਾਅਦ ਭਾਰਤ ਨੇ ਆਸਟ੍ਰੇਲੀਆ ਨੂੰ ਓਲੰਪਿਕਸ ਦੇ ਵਿੱਚ ਹਰਾਇਆ ਹੈ। ਸੋ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ। ਹਰਮਨਪ੍ਰੀਤ ਨੇ ਓਲੰਪਿਕਸ ਮੁਕਾਬਲੇ ਦੇ ਵਿੱਚ ਹੁਣ ਤੱਕ 6 ਗੋਲ ਕੀਤੇ ਨੇ। ਸੋ 52 ਸਾਲ ਬਾਅਦ। ਤੇ ਸਾਡੇ ਸੰਪਾਦਕ ਨਰਿੰਦਰ ਜੀ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਨਰਿੰਦਰ ਸਰ, ਵੱਡੀ ਕਾਮਯਾਬੀ ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਦੀ ਝੋਲੀ, ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ।
ਬਿਲਕੁਲ, ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਔਰ ਕੱਲ ਮੈਚ ਜਿਵੇਂ ਅਸੀਂ ਬੈਲਜੀਅਮ ਤੋਂ ਹਾਰੇ ਸੀ 2-1 ਦੇ ਨਾਲ, ਉਸ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਇਹ ਜਿਹੜੀ ਬੈਲਜੀਅਮ ਦੀ ਟੀਮ ਹੈ, ਜਿਹੜੀ ਕਿ ਵਰਲਡ ਕੱਪ ਦੀ ਰਨਰ ਅਪ ਟੀਮ ਹੈ ਇਸ ਵਾਰ ਦੀ 2023 ਦੀ, ਸਭ ਤੋਂ ਸਟਰੋਂਗ ਕੰਟੈਂਡੈਂਟ ਸਾਡੇ ਗਰੁੱਪ ਬੀ ਦੇ ਮੁਕਾਬਲੇ ਵਿੱਚ, ਉਸ ਦੇ ਖਿਲਾਫ ਜਿਸ ਤਰੀਕੇ ਨਾਲ ਭਾਰਤੀ ਟੀਮ ਹਾਲਾਂਕਿ ਹਾਰ ਦੇ ਬਾਵਜੂਦ ਜਿਹੜਾ ਦਿਲ ਜਿੱਤਿਆ ਸੀ ਔਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਉਸੇ ਨੂੰ ਕੰਟੀਨਿਊ ਕਰਦੇ ਹੋਏ ਆਸਟ੍ਰੇਲੀਆ ਵਰਗੀ ਮਜ਼ਬੂਤ ਟੀਮ ਨੂੰ ਹਰਾਉਣਾ ਇੱਕ ਮੈਂਟਲੀ ਤੁਹਾਨੂੰ ਬਹੁਤ ਜ਼ਿਆਦਾ ਤਿਆਰ ਕਰ ਦਿੰਦਾ ਵੱਡੇ ਮੁਕਾਬਲਿਆਂ ਦੇ ਲਈ। ਔਰ ਅੱਜ ਸ਼ਾਨਦਾਰ ਪ੍ਰਦਰਸ਼ਨ ਕੀਤਾ ਹਰਮਨਪ੍ਰੀਤ ਨੇ, ਫਿਰ ਦੁਬਾਰਾ ਗੋਲ ਦਾਗੇ ਪੀਸੀ ਤੋਂ। ਖਾਸ ਗੱਲ ਇਹ ਹੈ ਕਿ ਲਗਾਤਾਰ ਹਰਮਨਪ੍ਰੀਤ ਨੂੰ ਜਿਹੜੀਆਂ ਬਾਕੀ ਟੀਮਾਂ ਮੋਨੀਟਰ ਕਰ ਰਹੀਆਂ ਔਰ ਵਾਰ-ਵਾਰ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜ਼ਿਆਦਾਤਰ ਜਦੋਂ ਵੀ ਪੀਸੀ ਲਿਆ ਜਾਂਦਾ, ਉਸ ਵੇਲੇ ਹਰਮਨਪ੍ਰੀਤ ਹੀ ਦਾਗਦੇ ਨੇ ਗੋਲ ਔਰ ਟੀਮਾਂ ਬਹੁਤ ਮੋਨੀਟਰ ਕਰ ਰਹੀਆਂ ਨੇ ਆਸ-ਪਾਸ, ਉਹਨਾਂ ਨੂੰ ਰੋਕਣ ਦੀ ਜਿਹੜੀ ਰਣਨੀਤੀ ਹੈ ਉਹ ਘੜੀ ਜਾ ਰਹੀ ਹੈ, ਪਰ ਬਾਵਜੂਦ ਉਸ ਦੇ ਲਗਾਤਾਰ ਹਰਮਨਪ੍ਰੀਤ ਛਾਏ ਹੋਏ ਨੇ ਔਰ ਅੱਜ 6ਵਾਂ ਗੋਲ ਦਾਗਿਆ।
ਹੂੰ
ਮੈਨੂੰ ਲੱਗਦਾ ਆਸਟ੍ਰੇਲੀਆ ਵਰਗੀ ਮਜ਼ਬੂਤ ਟੀਮ ਨੂੰ ਹਰਾਉਣਾ ਇਹ ਸਾਨੂੰ ਮੈਡਲ ਦਾ ਇੱਕ ਬਹੁਤ ਵੱਡਾ ਦਾਅਵੇਦਾਰ ਬਣਾ ਕੇ ਖੜਾ ਕਰ ਰਿਹਾ ਹੈ। ਗਰੁੱਪ ਬੀ ਦੇ ਵਿੱਚ ਅਸੀਂ ਹੁਣ ਤੱਕ ਮੈਚ ਜਿਹੜੇ ਨੇ ਸਿਰਫ ਬੈਲਜੀਅਮ ਨੂੰ ਛੱਡ ਦਿੱਤਾ ਜਾਏ ਤਾਂ ਜਾਂ ਡਰਾਅ ਕੀਤੇ ਨੇ ਜਾਂ ਜਿੱਤੇ ਨੇ, ਤੇ ਮੈਨੂੰ ਲੱਗਦਾ ਕਿ ਟੀਮ ਇੰਡੀਆ ਮੈਡਲ ਵੱਲ ਬਹੁਤ ਤੇਜ਼ੀ ਨਾਲ ਵਧ ਰਹੀ ਹੈ ਔਰ ਖਾਸ ਕਰ ਜਿਸ ਤਰੀਕੇ ਦੇ ਨਾਲ ਹਰ ਮੈਚ ਦੇ ਨਾਲ ਟੀਮ ਇੰਡੀਆ ਦਾ ਪ੍ਰਦਰਸ਼ਨ ਜਿਹੜਾ ਸੁਧਰਦਾ ਜਾ ਰਿਹਾ ਉਹ ਹੋਰ ਜ਼ਿਆਦਾ ਪਲੱਸ ਪੁਆਇੰਟ ਹੈ।
ਹੂੰ ਹਾਂ, ਬਿਲਕੁਲ।
ਕਿਤੇ ਵੀ ਕਈ ਵਾਰੀ ਕੀ ਹੁੰਦਾ ਕਿ ਵੱਡੇ ਟੂਰਨਾਮੈਂਟ ਦੇ ਵਿੱਚ ਜਦੋਂ ਤੁਸੀਂ ਪਹਿਲਾ ਮੈਚ ਖੇਡਦੇ, ਜਿਵੇਂ ਆਪਾਂ ਪਹਿਲੇ ਮੈਚ ਦੇ ਵਿੱਚ ਦੇਖਿਆ ਸੀ ਕਿ ਕਿਵੇਂ ਡਿਫੈਂਸ ਦੇ ਵਿੱਚ ਥੋੜ੍ਹੀ ਕਮੀ ਸੀ, ਇਹ ਲੱਗ ਰਿਹਾ ਸੀ ਕਿ ਟੀਮ ਜਿਹੜੀ ਹੈ ਉਸ ਦੇ ਵਿੱਚ ਆਪਸ ਦੇ ਵਿੱਚ ਤਾਲਮੇਲ ਬਿਠਾਉਣ ਵਿੱਚ ਦਿੱਕਤ ਆ ਰਹੀ ਹੈ, ਪਰ ਮੈਚ ਦਰ ਮੈਚ ਟੀਮ ਇੰਡੀਆ ਇੰਪਰੂਵ ਕਰਦੀ ਜਾ ਰਹੀ ਹੈ ਔਰ ਕੱਲ੍ਹ ਦਾ ਮੈਚ ਤੇ ਉਸ ਤੋਂ ਬਾਅਦ ਅੱਜ ਦਾ ਮੈਚ ਆਸਟ੍ਰੇਲੀਆ ਵਰਗੀ ਟੀਮ ਨੂੰ ਹਰਾਉਣਾ, ਮੈਨੂੰ ਲੱਗਦਾ ਕਿ ਸ਼ਾਨਦਾਰ ਪ੍ਰਦਰਸ਼ਨ ਔਰ ਮੈਡਲ ਦੇ ਵੱਲ ਤੇਜ਼ੀ ਨਾਲ ਹੁਣ ਟੀਮ ਇੰਡੀਆ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਹੂੰ ਬਿਲਕੁਲ ਨਰਿੰਦਰ ਜੀ, ਬੇਹੱਦ ਖੁਸ਼ੀ ਦਾ ਦਿਨ ਹੈ ਤੇ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਵੀ ਹੈ ਕਿ 52 ਸਾਲ ਬਾਅਦ ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਓਲੰਪਿਕਸ ਦੇ ਵਿੱਚ ਹਰਾਇਆ।
ਬਿਲਕੁਲ ਕਮਾਲ ਦੀ ਗੱਲ ਹੈ। ਆਪਣੀ ਤੇਜ਼ ਤਰਾਰ ਹਾਕੀ ਦੇ ਲਈ ਆਸਟ੍ਰੇਲੀਆ ਪੂਰੀ ਦੁਨੀਆ ਦੇ ਵਿੱਚ ਵਿਖਿਆਤ ਹੈ, ਜਾਣੀ ਜਾਂਦੀ ਹੈ ਔਰ ਉਹਨਾਂ ਦੇ ਪਲੇਅਰ ਦਾ ਜਿਹੜਾ ਐਥਲੈਟਿਸਿਜ਼ਮ ਹੈ ਉਸ ਨੂੰ ਮੰਨਿਆ ਜਾਂਦਾ ਕਿ ਉਸ ਦਾ ਕੋਈ ਤੋੜ ਨਹੀਂ, ਕੋਈ ਜਵਾਬ ਨਹੀਂ। ਪਰ ਹੁਣ ਜਿਹੜੀ ਯੰਗ ਟੀਮ ਹਰਮਨ ਦੇ ਅੰਡਰ ਖੇਲ ਰਹੀ ਹੈ, ਮੈਨੂੰ ਲੱਗਦਾ ਕਿ ਇਹ ਕਿਸੇ ਟੀਮ ਤੋਂ ਘੱਟ ਨਹੀਂ। ਔਰ ਜਿਵੇਂ ਜਿਵੇਂ ਖਾਸ ਗੱਲ ਇਹ ਹੈ, ਚੰਗੀ ਗੱਲ ਇਹ ਹੈ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਵੇਂ ਜਿਵੇਂ ਮੈਚ ਦਰ ਮੈਚ ਟੀਮ ਅੱਗੇ ਵੱਧਦੀ ਜਾ ਰਹੀ ਹੈ, ਪ੍ਰਦਰਸ਼ਨ ਦੇ ਵਿੱਚ ਸੁਧਾਰ ਹੁੰਦਾ ਜਾ ਰਿਹਾ ਹੈ। ਗੈਪ ਜਿਹੜਾ ਬਾਕੀ ਟੀਮਾਂ ਦੇ ਨਾਲ ਉਹ ਖੇਡ ਦੇ ਵਿੱਚ ਲੈਵਲ ਦੇ ਵਿੱਚ ਜਿਹੜਾ ਹੈ ਉਹ ਹੋਰ ਜ਼ਿਆਦਾ ਦਿਖਾਈ ਦੇ ਰਿਹਾ ਔਰ ਇੱਕ ਇਹ ਬਹੁਤ ਚੰਗੀ ਟੀਮ ਇੱਕ ਅਚੀਵਮੈਂਟ ਹੈ ਮੈਚ ਜਿੱਤਣ ਦੇ ਨਾਲ ਨਾਲ।
ਠੀਕ ਹੈ, ਠੀਕ ਹੈ, ਸ਼ੁਕਰੀਆ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਸਾਡੇ ਨਾਲ ਜੀਐਸ ਸੰਘਾ, ਜੋ ਕਿ ਸਾਬਕਾ ਓਲੰਪੀਅਨ ਹਾਕੀ ਐਮਪਾਇਰ ਨੇ, ਉਹ ਸਾਡੇ ਨਾਲ ਜੁੜੇ ਨੇ, ਅਸੀਂ ਗੱਲਬਾਤ ਕਰਾਂਗੇ। ਜੀਐਸ ਸੰਘਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ PTC News ਤੇ।
ਧੰਨਵਾਦ ਜੀ, ਧੰਨਵਾਦ ਮੈਮ।
ਤੇ ਇੱਕ ਬੇਹੱਦ ਹੀ ਖੁਸ਼ੀ ਦਾ ਪਲ, ਭਾਰਤੀ ਹਾਕੀ ਟੀਮ ਨੇ ਭਾਰਤ ਦੀ ਝੋਲੀ ਪਾਇਆ ਹੈ ਤੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਆਸਟ੍ਰੇਲੀਆ ਨੂੰ ਹਰਾਇਆ ਹੈ।
ਬਿਲਕੁਲ ਜੀ, ਬਿਲਕੁਲ, ਇਹ ਬਹੁਤ ਵੱਡੀ ਜਿੱਤ ਹੈ ਭਾਰਤੀ ਹਾਕੀ ਟੀਮ ਦੇ ਲਈ ਔਰ ਇੱਕ ਸ਼ੁਭ ਸੰਕੇਤ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਜਿਹੜੇ ਕਲਾਸੀਫਿਕੇਸ਼ਨ ਮੈਚਿਸ ਜਿਹੜੇ ਸਟਾਰਟ ਹੋਣੇ ਨੇ ਨੌਕਆਊਟ ਦੇ, ਉਹਦੇ ਲਈ ਇੱਕ ਭਾਰਤੀ ਖਿਡਾਰੀਆਂ ਨੇ ਇੱਕ ਦਸਤਕ ਦਿੱਤੀ ਹੈ ਕਿ ਅਸੀਂ ਉਸ ਮੈਡਲ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਖੜੇ ਹਾਂ, ਕਿਉਂਕਿ 1972 ਤੋਂ ਬਾਅਦ ਇਤਿਹਾਸ ਤੁਸੀਂ ਫਰੋਲੋਗੇ ਤੇ ਪਤਾ ਲੱਗੇਗਾ ਕਿ ਓਲੰਪਿਕ ਦੇ ਵਿੱਚ ਅਸੀਂ 1972 ਤੋਂ ਬਾਅਦ 2024 ਨੂੰ ਅੱਜ ਪਹਿਲਾ ਮੌਕਾ ਆ ਕਿ ਜਦੋਂ ਓਲੰਪਿਕ ਦੇ ਵਿੱਚ ਆਸਟ੍ਰੇਲੀਆ ਨੂੰ ਅਸੀਂ ਮਾਤ ਦਿੱਤੀ ਹੈ।
ਜੀ, ਆਪਾਂ ਲੰਘੇ ਦਿਨੀ ਬੈਲਜੀਅਮ ਦੇ ਨਾਲ ਮੈਚ ਵੀ ਦੇਖਿਆ ਸੰਘਾ ਸਾਹਿਬ, ਤੇ ਅੱਜ ਆਸਟ੍ਰੇਲੀਆ ਦੇ ਨਾਲ ਮੈਚ ਦੇਖਿਆ, ਤੇ ਤੁਸੀਂ ਜਦੋਂ ਲਗਾਤਾਰ ਇਸ ਮੈਚ ਨੂੰ ਫੋਲੋ ਕਰ ਰਹੇ ਹੋ, ਤੁਹਾਨੂੰ ਕਿੱਥੇ ਭਾਰਤੀ ਟੀਮ ਕਿਹੜੇ ਪੱਖੋਂ ਸਟਰੋਂਗ ਲੱਗਦੀ ਹੈ ਤੇ ਕਿਹੜੇ ਪੱਖੋਂ ਕਮਜ਼ੋਰ ਲੱਗਦੀ ਹੈ?
ਇਹ ਤੁਸੀਂ ਮੈਂ ਜ਼ਿਕਰ ਕਰਨਾ ਚਾਹੂੰਗਾ ਕਿਉਂਕਿ ਜਿਹੜਾ ਕਿਤੇ ਕਿਤੇ ਪੈਚਸ ਦੇ ਵਿੱਚ ਅਸੀਂ ਜਦੋਂ ਆਪਣਾ ਬਾਲ ਪੋਜੈਸ਼ਨ ਲੂਜ਼ ਕਰਦੇ ਹਾਂ, ਅਸੀਂ ਉਦੋਂ ਹੀ ਥੋੜ੍ਹਾ ਜਿਹਾ ਡਿਫੈਂਡਿੰਗ ਐਂਡ 'ਤੇ ਆਉਂਦੇ ਹਾਂ। ਲੇਕਿਨ ਤੁਸੀਂ ਇਸ ਮੈਚ ਦੇ ਵਿੱਚ ਵੀ ਜੀ ਐਨਾਲਿਸਿਸ ਦੇਖਿਆ ਹੋਵੇਗਾ ਕਿ ਸਾਡਾ ਬਾਲ ਪੋਜੈਸ਼ਨ ਆਸਟ੍ਰੇਲੀਆ ਦੀ ਟੀਮ ਤੋਂ 46 ਦੇ ਮੁਕਾਬਲੇ 54% ਅਸੀਂ ਗੇਮ ਦੇ ਵਿੱਚ ਬਾਲ ਦਾ ਪੋਜੈਸ਼ਨ ਰੱਖਿਆ, ਔਰ ਜਿੰਨਾ ਅਸੀਂ ਬਾਲ ਦਾ ਪੋਜੈਸ਼ਨ ਕਿਸੇ ਵੀ ਮੈਚ ਦੇ ਵਿੱਚ ਬਿਹਤਰ ਰੱਖਾਂਗੇ, ਉਨਾ ਹੀ ਆਉਣ ਵਾਲੇ ਮੈਚਾਂ ਦੇ ਵਿੱਚ ਵੀ ਔਰ ਪਿਛਲੇ ਮੈਚਾਂ ਦੇ ਵਿੱਚ ਸਾਡੀ ਟੀਮ ਦਾ ਪ੍ਰਦਰਸ਼ਨ ਵਧੀਆ ਰਿਹਾ ਹੈ। ਤੇ ਮੈਨੂੰ ਪੂਰਨ ਆਸ ਹੈ ਕਿ ਇਹ ਖਿਡਾਰੀ ਮੈਚ ਬਾਈ ਮੈਚ ਚੱਲ ਰਹੇ ਨੇ ਔਰ ਬੜਾ ਕੰਪੋਜ਼ਡ ਚੱਲ ਰਹੇ ਨੇ, ਪੂਰਾ ਇਹਨਾਂ ਦਾ ਥਿੰਕ ਟੈਂਕ ਕੰਪੋਜ਼ ਲੈ ਕੇ ਚੱਲ ਰਿਹਾ, ਕਿਉਂਕਿ ਪਿਛਲੇ ਮੈਚ ਦੇ ਵਿੱਚ ਵੀ ਕਿਸੇ ਨੇ ਇੰਟਰਵਿਊ ਕੀਤੀ ਸੀ ਕਪਤਾਨ ਹਰਮਨਪ੍ਰੀਤ ਸਿੰਘ ਨਾਲ ਤੇ ਕੁਆਟਰ ਫਾਈਨਲ ਦਾ ਓਪੋਨੈਂਟ ਪੁੱਛਿਆ ਸੀ, ਲੇਕਿਨ ਉਹਦਾ ਬੜਾ ਕੰਪੋਜ਼ਡ ਜਵਾਬ ਸੀ ਕਿ ਅਸੀਂ ਸਿਰਫ ਅਜੇ ਅਗਲੇ ਮੈਚ ਦੀ ਤਿਆਰੀ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਅਗਲਾ ਸੋਚਾਂਗੇ।
ਹੂੰ ਹੂੰ ਹੂੰ
ਔਰ
ਠੀਕ ਹੈ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਜੀ ਐਸ ਸੰਘਾ ਜੀ। ਸੋ ਅਜੀਤਪਾਲ ਸਿੰਘ ਜੀ ਸਾਡੇ ਨਾਲ ਜੁੜੇ ਨੇ, ਸਾਬਕਾ ਕਪਤਾਨ ਰਹੇ ਹਾਕੀ ਟੀਮ ਦੇ, ਗੱਲਬਾਤ ਕਰਾਂਗੇ। ਅਜੀਤਪਾਲ ਜੀ, ਸਵਾਗਤ ਹੈ PTC News ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜੀ ਅਜੀਤਪਾਲ ਜੀ, ਤੁਸੀਂ ਮੈਚ ਦੇਖਿਆ ਤੇ ਸ਼ਾਨਦਾਰ ਜਿੱਤ ਭਾਰਤੀ ਹਾਕੀ ਟੀਮ ਦੇ ਖਾਤੇ 'ਚ ਪਈ ਹੈ ਤੇ ਸ਼ਾਨਦਾਰ ਖੁਸ਼ੀ ਦਾ ਪਲ ਹੈ ਇਹ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਨੂੰ ਪੂਰੇ ਹਾਕੀ ਲਵਰਸ ਨੂੰ, ਹਿੰਦੁਸਤਾਨੀਆਂ ਨੂੰ, ਔਰ ਖਾਸ ਕਰਕੇ ਜਿਹੜੀ ਟੀਮ ਹੈ। ਮੈਨੂੰ ਬੜੇ ਸਾਲਾਂ ਬਾਅਦ ਮੈਂ ਮਤਲਬ ਦਿਲ ਖੁਸ਼ ਹੋ ਗਿਆ ਕਿ ਸਾਡੀ ਟੀਮ ਆਸਟ੍ਰੇਲੀਆ ਨਾਲ ਅੱਛਾ ਖੇਲੀ ਹੈ ਔਰ ਉਹਨਾਂ ਨੂੰ ਜਿੱਤਿਆ। ਸਾਨੂੰ ਹਮੇਸ਼ਾ ਆਸਟ੍ਰੇਲੀਆ ਭਾਰੀ ਪੈਂਦਾ ਸੀ। ਆਪਾਂ ਹਮੇਸ਼ਾ ਸੋਚਿਆ ਕਿ ਯਾਰ ਆਸਟ੍ਰੇਲੀਆ ਨੂੰ ਜਿੱਤਣਾ ਇੰਡੀਆ ਵਾਸਤੇ ਬਹੁਤ ਮੁਸ਼ਕਿਲ ਹੈ, ਪਰ ਅੱਜ ਇਹ ਮੁੰਡੇ ਬਹੁਤ ਅੱਛਾ ਖੇਲੇ ਔਰ ਮੇਰਾ ਖਿਆਲ ਤਾਂ ਪੂਰੀ ਗੇਮ ਹੀ ਇਹਨਾਂ ਨੇ ਡੋਮੀਨੇਟ ਕੀਤੀ ਹੈ। ਆਸਟ੍ਰੇਲੀਆ ਲੱਕੀ ਹੈ ਕਿ ਉਹਨਾਂ ਦੇ ਉੱਪਰ ਹੋਰ ਗੋਲ ਨਹੀਂ ਹੋਏ। ਸੋ ਬਹੁਤ ਅੱਛੀ ਗੇਮ ਖੇਲੀ ਲੜਕਿਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਮੈਚ ਬਾਈ ਮੈਚ ਇੰਪਰੂਵ ਹੋ ਰਹੇ ਆ। ਕੱਲ੍ਹ ਜਿਹੜਾ ਬੈਲਜੀਅਮ ਨਾਲ ਮੈਚ ਹੋਇਆ, ਉਹ ਵੀ ਇਹਨਾਂ ਨੇ ਵਾਜ਼ ਵੈਰੀ ਕਲੋਜ਼ ਮੈਚ, ਸੋ ਉਹਦੇ ਵਿੱਚ ਵੀ ਅੱਛਾ ਖੇਲੇ ਨੇ।
ਬਿਲਕੁਲ।
ਮੇਰੇ ਖਿਆਲ ਆਪਣੀ ਟੀਮ is improving, ਮੈਨੂੰ ਬਹੁਤ ਖੁਸ਼ੀ ਹੈ ਦੇਖ ਕੇ।
ਤੇ ਅਜੀਤਪਾਲ ਜੀ, ਹਰਮਨ ਦੇ ਤੁਸੀਂ ਪ੍ਰਦਰਸ਼ਨ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਸ਼ਾਨਦਾਰ ਪ੍ਰਦਰਸ਼ਨ ਹਰਮਨ ਕਰਦੇ ਆ ਰਹੇ ਨੇ ਤੇ ਇਸ ਵਾਰ ਵੀ 6 ਗੋਲ ਦਾਗੇ ਨੇ।
ਦੇਖੋ ਜੀ, ਹਰਮਨਪ੍ਰੀਤ ਜਿਹੜਾ ਹੈਗਾ ਉਹ ਤਾਂ ਮੇਨ ਕਪਤਾਨ ਵੀ ਹੈ ਔਰ ਇਹਨਾਂ ਦਾ ਪੈਨਲਟੀ ਕਾਰਨਰ ਐਕਸਪਰਟ ਵੀ ਹੈ, ਪੈਨਲਟੀ ਸਟ੍ਰੋਕ ਵੀ ਉਹੀ ਲੈਂਦੇ ਨੇ। ਉਹ ਮੇਰੇ ਖਿਆਲ ਟੀਮ ਦੀ ਜਿੰਦ ਜਾਨ ਜਿਹੜੀ ਉਹ ਹਰਮਨਪ੍ਰੀਤ ਦੇ ਵਿੱਚ ਹੈਗੀ ਹੈ।
ਹੂੰ
ਔਰ ਬਾਕੀ ਫਾਰਵਰਡ ਲਾਈਨ ਦੇ ਵੀ ਹੈ ਮੁੰਡੇ ਅੱਗੇ ਅੱਛੇ ਖੇਲ ਰਹੇ ਨੇ ਇਸ ਵੇਲੇ, ਉਹਦੇ ਵਿੱਚ ਅਭਿਸ਼ੇਕ ਹੈ, ਲੇਕਿਨ ਹਰਮਨਪ੍ਰੀਤ ਜਿਹੜਾ ਹੈ ਉਹਦੇ ਉੱਪਰ ਟੀਮ ਬਹੁਤ ਡਿਪੈਂਡ ਕਰਦੀ ਹੈ। ਮੇਰਾ ਖਿਆਲ ਇਹ ਇੱਕ ਹੀ ਚੀਜ਼ ਹੈ ਕਿ ਸਾਨੂੰ ਜਿਹੜੇ ਫਾਰਵਰਡ ਲਾਈਨ ਹੈ ਉਹਨਾਂ ਨੂੰ ਥੋੜ੍ਹੇ ਜਿਹੇ ਗੋਲ ਹੋਲ ਨਿਕਾਲਣੇ ਕੱਢਣੇ ਚਾਹੀਦੇ ਨੇ, ਲੇਕਿਨ ਉਹ ਪੈਨਲਟੀ ਕਾਰਨਰ ਤੇ ਲੈ ਰਹੇ ਨੇ, ਪੈਨਲਟੀ ਕਾਰਨਰ ਤੋਂ ਆਪਣਾ ਹਰਮਨਪ੍ਰੀਤ ਗੋਲ ਕਰ ਰਿਹਾ।
ਹੂੰ
ਸੋ ਬੜੀ ਖੁਸ਼ੀ ਹੈ, Harmanpreet is doing very well. ਕਪਤਾਨ ਹੈ, ਕਪਤਾਨ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ ਔਰ ਬੜੀ ਬਾਖੂਬੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਮੈਨੂੰ ਖੁਸ਼ੀ ਹੈ ਕਿ ਉਹ ਮੁੰਡਾ ਪੰਜਾਬ ਦਾ ਔਰ ਮੇਰੀ ਸ਼ੁਭ ਇੱਛਾਵਾਂ ਦੇ ਨਾਲ ਨੇ, ਬੈਸਟ ਵਿਸ਼ੇਸ ਨੇ, I can say best wishes to the team.
Ajitpal ਜੀ, ਇੱਕ ਸਵਾਲ ਇਹ ਵੀ ਕਿ ਅਸੀਂ ਪਹਿਲਾ ਮੈਚ ਵੀ ਦੇਖਿਆ, ਉਹਦੇ ਵਿੱਚ ਤੁਹਾਨੂੰ ਕਿੱਥੇ ਲੱਗਾ ਕਿ ਭਾਰਤੀ ਟੀਮ ਕਮਜ਼ੋਰ ਹੋਈ ਤੇ ਇੱਥੇ ਸਾਨੂੰ ਕੰਮ ਕਰਨ ਦੀ ਲੋੜ ਹੈ?
ਦੇਖੋ ਜੀ, ਗੱਲ ਇਹ ਹੈ ਕਿ ਆਪਾਂ ਪਹਿਲੇ ਮੈਚਸ ਜਿਹੜੇ ਸੀ ਉਹਦੇ ਵਿੱਚ ਤਾਂ ਮੇਰੇ ਖਿਆਲ ਹਰਮਨਪ੍ਰੀਤ ਦੇ ਗੋਲ ਹੈਗੇ ਨੇ। ਹਰਮਨਪ੍ਰੀਤ ਨੇ ਸਾਨੂੰ ਜਾਂ ਤਾਂ ਬਰਾਬਰ ਕੀਤਾ ਜਾਂ ਫਿਰ ਅਸੀਂ ਗੋਲ ਮੈਚ ਜਿੱਤੇ ਹੈਗੇ ਆ। ਦੇਖੋ ਨਾ, ਹਰਮਨਪ੍ਰੀਤ ਦੇ ਗੋਲ ਨੇ, ਇਹ ਮਤਲਬ ਡਿਸਾਈਡਿੰਗ ਗੋਲ ਹਰਮਨਪ੍ਰੀਤ ਨੇ ਕੀਤੇ ਨੇ।
ਤੇ ਅੱਗੇ ਜੀ ਜੀ ਜੀ
ਉਦੋਂ ਇੱਦਾਂ ਲੱਗਦਾ ਸੀ ਕਿ ਸਾਡੀ ਫਾਰਵਰਡ ਲਾਈਨ ਨੂੰ ਕੁਛ ਹੋਰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਫਾਰਵਰਡ ਲਾਈਨ ਦਾ ਕੰਮ ਹੁੰਦਾ ਹੈ ਕਿ ਪੈਨਲਟੀ ਕਾਰਨਰ ਲੈਣਾ ਨਹੀਂ ਹੁੰਦਾ, ਸਿਰਫ ਗੋਲ ਕਰਨਾ ਵੀ ਹੁੰਦਾ। ਸੋ ਮੈਂ ਉਮੀਦ ਕਰਦਾ ਸੀ ਕਿ ਵੀ ਅੱਗੇ ਜਿਹੜੇ ਸਾਡੇ ਫਾਰਵਰਡ ਲਾਈਨ ਮੁੰਡੇ ਨੇ ਉਹ ਵੀ ਗੋਲ ਕਰਨ, ਤੇ ਮੈਂ ਹਾਲੇ ਵੀ ਮੇਰੀ ਉਮੀਦ ਹੈ ਕਿ ਜਿਹੜੀ ਫਾਰਵਰਡ ਲਾਈਨ ਵਾਲੇ ਉਹਨਾਂ ਨੂੰ ਗੋਲ ਕੱਢਣੇ ਚਾਹੀਦੇ ਨੇ, ਕਿਉਂਕਿ ਫਾਰਵਰਡ ਲਾਈਨ ਵਾਲੇ ਗੋਲ ਨਹੀਂ ਕੱਢਣਗੇ ਤਾਂ ਫਿਰ ਡਿਫੈਂਸ ਵਾਲੇ ਤੁਸੀਂ ਮਤਲਬ ਪੈਨਲਟੀ ਕਾਰਨਰ 'ਤੇ ਡਿਪੈਂਡ ਕਰਦੇ ਹੋ ਨਾ।
ਬਿਲਕੁਲ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਮੈਚਾਂ ਦੇ ਵਿੱਚ ਕਿਹੜੀ ਟੀਮ ਨੂੰ ਭਾਰਤ ਦੇ ਨਾਲ ਮੁਕਾਬਲੇ ਦੇ ਵਿੱਚ ਵੇਖਦੇ ਹੋ, ਕਿਹੜੀ ਟੀਮ ਰੋੜਾ ਬਣ ਸਕਦੀ ਹੈ?
ਦੇਖੋ ਜੀ, ਇਹ ਹਾਕੀ 'ਚ ਕੋਈ ਕੁਝ ਪਤਾ ਨਹੀਂ ਲੱਗਦਾ। ਤੁਸੀਂ ਦੇਖੋ, ਆਸਟ੍ਰੇਲੀਆ, ਬੈਲਜੀਅਮ ਜਿਹੜੇ ਡਿਫੈਂਡਿੰਗ ਚੈਂਪੀਅਨ ਹੈਗੇ ਨੇ, ਉਹਦੇ ਵੀ ਬੜਾ ਕਲੋਜ਼ ਮੈਚ ਹੋਇਆ, ਆਸਟ੍ਰੇਲੀਆ ਨੂੰ ਅਸੀਂ ਜਿੱਤ ਹੀ ਲਿਆ। ਹੁਣ ਦੂਸਰੇ ਪਾਸੇ ਜਰਮਨੀ ਔਰ ਹਾਲੈਂਡ ਰਹਿ ਗਏ, ਜਿਨ੍ਹਾਂ ਨੂੰ ਜਾਂ ਇੰਗਲੈਂਡ ਸਮਝ ਲਓ ਥੋੜ੍ਹਾ ਬਹੁਤ। ਤੋ ਉਹ ਟੀਮਾਂ ਨੂੰ ਇੰਡੀਆ ਵਾਲੇ ਆਪਣੇ ਪਲੇਅਰ ਮੈਂ ਦੇਖਿਆ ਖੇਡਦੇ, ਇਹਨਾਂ ਨੇ ਉਹਨਾਂ ਨਾਲ ਕਾਫੀ ਮੈਚ ਖੇਡੇ ਨੇ, ਉਹ ਜਿੱਤੇ ਵੀ ਨੇ, ਪਿੱਛੋਂ ਹਾਰੇ ਵੀ ਹੋਣਗੇ। ਉਹਨਾਂ ਟੀਮਾਂ ਨੂੰ ਇਹ ਤਕਰੀਬਨ ਆਰਾਮ ਨਾਲ ਲੈ ਲੈਂਦੇ ਨੇ। ਲੇਕਿਨ ਮੈਨੂੰ ਆਸਟ੍ਰੇਲੀਆ 'ਤੇ ਹਮੇਸ਼ਾ ਸ਼ੱਕ ਰਹਿੰਦੀ ਹੈ ਕਿ ਆਸਟ੍ਰੇਲੀਆ ਸਾਡੇ ਲਈ ਬਹੁਤ ਭਾਰਾ ਪੈਂਦਾ। ਪਰ ਅੱਜ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਸਾਡੀ ਟੀਮ ਨੇ ਆਸਟ੍ਰੇਲੀਆ ਨੂੰ ਵੀ ਪਾਣੀ ਪਿਲਾਇਆ ਔਰ ਅੱਛਾ ਮੈਚ ਖੇਲ ਕੇ ਮੈਚ ਜਿੱਤੇ ਨੇ। ਔਰ ਉਧਰਲੇ ਪਾਸੇ ਦੂਸਰੀਆਂ ਟੀਮਾਂ ਜਰਮਨੀ ਔਰ ਹਾਲੈਂਡ ਰਹਿ ਗਈਆਂ ਬੇਸਿਕਲੀ। ਤੋ ਦੇਖੋ ਹੁਣ ਕੀ ਬਣਦਾ ਹੈ, ਅੱਗੇ ਮੈਚਸ ਹੋਰ ਜ਼ਿਆਦਾ ਤਕੜੇ ਹੁੰਦੇ ਜਾਣੇ ਨੇ, ਹੋਰ ਜ਼ਿਆਦਾ ਟੈਂਸ ਹੁੰਦੇ ਜਾਣੇ ਨੇ, ਜ਼ਿਆਦਾ ਕੰਪੀਟੀਸ਼ਨ ਹੋਏਗਾ।
ਬਿਲਕੁਲ,
ਲੇਕਿਨ ਉਮੀਦ ਹੈ ਵੀ ਟੀਮ ਅੱਛੀ ਖੇਲੇਗੀ, ਅੱਛੀ ਅੱਗੇ ਜਾਏਗੀ।
ਠੀਕ ਹੈ ਜੀ, ਠੀਕ ਹੈ। ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਅਜੀਤਪਾਲ ਸਿੰਘ, ਜੋ ਕਿ ਸਾਬਕਾ ਕਪਤਾਨ, ਸਾਡੇ ਨਾਲ ਜੁੜੇ ਸਨ।